ਗਰਮੀ ਦੀ ਛੁੱਟੀਆਂ ਪੈ ਚੁੱਕੀਆਂ ਜੀ, ਅੱਜ ਅਸੀਂ ਲਵਾਂਗੇ ਬੋਟਿੰਗ ਦੇ ਨਜ਼ਾਰੇ। Boating Point Shri Chamkaur Sahib, ਤੁਸੀਂ ਦੇਖ ਸਕਦੇ ਹੋ ਵੀ ਬਹੁਤ ਸੋਹਣਾ ਜਿਹੜਾ ਇੱਥੇ ਬੋਟਿੰਗ ਪੁਆਇੰਟ ਬਣਿਆ, ਟਿਕਟ ਕਾਊਂਟਰ ਹੈ। ਗੁਰਦੁਆਰਾ ਗੜੀ ਸਾਹਿਬ ਨੂੰ ਜਿਹੜਾ ਰਸਤਾ ਚੱਲ ਜਾਂਦਾ, ਉਹਦੇ ਬਿਲਕੁਲ ਨਾਲੇ ਪੈ ਜਾਂਦਾ ਦਾਸਤਾਨੇ ਸ਼ਹਾਦਤ ਥੀਮ ਪਾਰਕ ਸ਼੍ਰੀ ਚਮਕੌਰ ਸਾਹਿਬ। ਲੁਧਿਆਣੇ ਤੋਂ ਰੋਪੜ ਜਿਹੜਾ ਮੇਨ ਹਾਈਵੇ ਪੈਂਦਾ, ਬਿਲਕੁਲ ਸ਼੍ਰੀ ਚਮਕੌਰ ਸਾਹਿਬ ਦੇ ਵਿੱਚ ਜਿਹੜਾ ਇਹ ਬੋਟਿੰਗ ਪੁਆਇੰਟ ਬਣਿਆ ਹੋਇਆ। ਸਾਡੇ ਯਾਰ ਦੋਸਤ ਮਿੱਤਰ ਬੈਠੇ ਆ ਤੇ ਸਾਡਾ ਭਰਾ ਵੀ ਜਿਹੜਾ ਤਿਆਰ ਬਰ ਤਿਆਰ ਹੋ ਗਿਆ ਸਾਨੂੰ ਬੋਟਿੰਗ ਕਰਾਉਣ ਦੇ ਲਈ। ਪਾਣੀ ਦੇ ਵਿੱਚ ਜਾਵਾਂਗੇ, ਲਵਾਂਗੇ ਕਿਸ਼ਤੀ ਦੇ ਨਜ਼ਾਰੇ ਤੇ ਅੱਜ ਇੱਕ ਸਰਪ੍ਰਾਈਜ਼ ਵੀ ਆ, ਉਹ ਵੀ ਤੁਹਾਡੇ ਨਾਲ ਮੈਂ ਜ਼ਰੂਰ ਜਾਣਕਾਰੀ ਸਾਂਝੀ ਕਰਾਂਗਾ। ਪਰ ਪਹਿਲਾਂ ਤੁਸੀਂ ਦੇਖੋ ਵੀ ਕਿੰਨਾ ਸੋਹਣਾ ਜਿਹੜਾ ਬੋਟਿੰਗ ਪੁਆਇੰਟ ਬਣਿਆ ਹੋਇਆ। ਇੱਥੇ ਆਪਾਂ ਪੌੜੀ ਬਣੀ ਹੋਈ ਹੈ, ਚੜ੍ਹ ਕੇ ਅੱਗੇ ਨੂੰ ਆ ਜਾਣਾ ਤੇ ਆ ਢੋਲਾਂ ਦੇ ਉੱਪਰ ਸਾਰਾ ਇਹ ਟੇਕਿਆ ਹੋਇਆ। ਬਹੁਤ ਸੋਹਣੀਆਂ ਇੱਥੇ ਕਿਸ਼ਤੀਆਂ ਨੇ ਤੇ ਬਹੁਤ ਵਾਜਬ ਜਿਹੜੇ ਰੇਟ ਨੇ ਇੱਥੇ। ਸਰਪ੍ਰਾਈਜ਼ ਇਹ ਸੀ ਕਿ ਸਾਡੇ ਗੁਰਦੀਸ਼ ਸਰ ਤੇ ਉਹਨਾਂ ਦੇ ਜਿਹੜੇ ਹਮਸਫਰ ਨੇ, ਉਹਨਾਂ ਦਾ ਅੱਜ ਜਨਮ ਦਿਨ ਸੀ। ਉਹਨਾਂ ਨੂੰ ਨਹੀਂ ਪਤਾ ਸੀ। ਸਰ ਤੇ ਮੈਂ ਹੀ ਡਿਸਾਈਡ ਕੀਤਾ ਸੀ ਵੀ ਬੋਟਿੰਗ ਦੇ ਉੱਪਰ ਜਿਹੜਾ ਜਨਮ ਦਿਨ ਮਨਾਵਾਂਗੇ ਮੈਡਮ ਦਾ। ਪਰ ਮੈਡਮ ਮੈਨੂੰ ਦੇਖ ਕੇ ਜਾਣ ਗਏ ਸੀ ਵੀ ਅੱਜ ਕੁਝ ਨਾ ਕੁਝ ਸਰਪ੍ਰਾਈਜ਼ ਹੈ। ਪਰ ਮੈਡਮ ਨੇ ਨਾਲ ਦੀ ਨਾਲ, ਜੇ ਗੱਲ ਕਰਾਂ ਵੀ ਨੂਰ ਨੂੰ, ਜਿਹੜੀ ਉਹਨਾਂ ਦੀ ਬੇਟੀ, ਉਹਨੂੰ ਵੀ ਮਿਸ ਕੀਤਾ ਹੈ। ਸਾਡੇ ਗੁਰਦੀਸ਼ ਸਰ ਦੇ ਜੇ ਗੱਲ ਕਰੀਏ ਕਲਾਸਮੇਟ ਬੀਨੂ ਢਿੱਲੋਂ, ਰਣਵੀਰ ਰਾਣਾ ਜੀ, ਇਹਨਾਂ ਦੇ ਜਿਹੜੇ ਯਾਰ ਦੋਸਤ ਰਹੇ, ਬਹੁਤ ਵੱਡਾ ਪਿਆਰ ਹੈ ਇਹਨਾਂ ਦਾ ਆਪਸ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਇਹ ਸਾਰੇ ਇੱਕ ਫੈਮਿਲੀ ਦੇ ਵਾਂਗ ਨੇ। ਪਰ ਆਪਾਂ ਬਲੌਗ ਦੇ ਥਰੂ ਜਿਹੜੀ ਗੱਲ ਕਰਾਂਗੇ, ਤੁਸੀਂ ਦੇਖੋ ਵੀ ਬਹੁਤ ਸੋਹਣੀ ਜਿਹੜੀ ਇੱਥੇ ਕਿਸ਼ਤੀਆਂ ਖੜੀਆਂ ਨੇ। ਜਿਹੜੀ ਵੀ ਤੁਹਾਨੂੰ ਕਿਸ਼ਤੀ ਪਸੰਦ ਆ, ਉਹ ਤੁਸੀਂ ਲੈ ਸਕਦੇ ਹੋ। ਕਿਸੇ ਪਰ ਜ਼ਿਆਦਾ ਸਵਾਰੀਆਂ ਬੈਠਦੀਆਂ, ਕਿਸੇ ਪਰ ਘੱਟ ਬੈਠਦੀਆਂ, ਉਸ ਹਿਸਾਬ ਨਾਲ ਜਿਹੜੀ ਬਹੁਤ ਵਾਜਬ ਰੇਟ ਹੈ। ਤੇ ਅਸੀਂ ਵੀ ਜਿਹੜੇ ਤਿਆਰ ਬਰ ਤਿਆਰ ਹਾਂ ਜੀ ਕੇਕ ਕੱਟਣ ਦੇ ਲਈ। ਅੱਜ ਬਹੁਤ ਖੁਸ਼ੀ ਦਾ ਦਿਨ ਆ ਵੀ ਅੱਜ ਸਾਡੇ ਸਰ ਜੀ ਗੁਰਦੀਸ਼ ਸਰ, ਉਹਨਾਂ ਦੇ ਜਿਹੜੇ ਹਮਸਫਰ ਆ, ਉਹ ਪੰਜਾਹ ਸਾਲ ਜਿਹੜੇ ਪੂਰੇ ਕਰ ਚੁੱਕੇ ਆ, ਇਕਵੰਜਾ ਸਾਲ ਦੇ ਹੋ ਚੁੱਕੇ ਆ ਤੇ ਅੱਜ ਉਹਨਾਂ ਦਾ ਜਿਹੜਾ ਬਰਥਡੇ ਮਨਾਇਆ ਜਾ ਰਿਹਾ। ਤੇ ਆਓ ਦੇਖੋ ਸਾਹਮਣੇ ਜਿਹੜੇ ਖੁਸ਼ੀਆਂ ਸੈਲੀਬ੍ਰੇਟ ਕੀਤੀਆਂ ਜਾ ਰਹੀਆਂ ਬੋਟਿੰਗ ਦੇ ਉੱਪਰ ਚੱਲਦੇ ਚੱਲਦੇ। ਸੋ ਮੇਰੇ ਵੱਲੋਂ ਵੀ ਬਹੁਤ ਬਹੁਤ ਮੁਬਾਰਕਾਂ ਮੈਡਮ ਜੀ ਤੁਹਾਨੂੰ ਜਨਮ ਦਿਨ ਦੀਆਂ। ਤੁਸੀਂ ਵੀ ਸਾਰੇ ਇੱਥੇ ਆਓ, ਆਪਣੇ ਜ਼ਿੰਦਗੀ ਦੇ ਯਾਦਗਾਰ ਪਲਾਂ ਨੂੰ ਹੋਰ ਬਹੁਤ ਸੋਹਣਾ ਜਿਹੜਾ ਹਸੀਨ ਬਣਾਓ, ਕਿਉਂਕਿ ਕੁਦਰਤ ਦਾ ਵੱਖਰਾ ਹੀ ਨਜ਼ਾਰਾ ਹੈ। ਜ਼ਰੂਰ ਸਾਰੇ ਇੱਥੇ ਆਓ। ਬਹੁਤ ਬਹੁਤ ਮੁਬਾਰਕਾਂ ਜੀ, ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਲੰਮੀ ਉਮਰਾਂ ਕਰੇ। ਤੁਸੀਂ ਦੇਖ ਰਹੇ ਹੋ J R C blog, ਮੈਂ ਤੁਹਾਡਾ ਆਪਣਾ ਐਂਕਰ J R C। ਬਹੁਤ ਸੋਹਣੀ ਕੁਦਰਤ ਅਤੇ ਕੁਦਰਤ ਦਾ ਨਜ਼ਾਰਾ। ਸੋ ਸਾਰੇ ਜ਼ਰੂਰ ਇੱਥੇ ਪਹੁੰਚੋ, ਬਹੁਤ ਵਾਜਬ ਰੇਟ ਆ। ਸੋ ਕਿਸ਼ਤੀ ਨੂੰ ਸਜਾਉਣ ਦਾ ਵੀ ਜਿਹੜਾ ਪ੍ਰਬੰਧ ਕੀਤਾ ਜਾਂਦਾ ਇਹਨਾਂ ਵੱਲੋਂ। ਦੇਖੋ ਜੀ, ਹੱਥ ਵੀ ਧੋ ਲਏ ਇੱਧਰ ਸਰ ਨੇ ਹੈ।
ਹੋਰ ਕੀ, ਨਹਿਰੀ ਪਾਣੀ ਦਾ ਆਨੰਦ ਲੈਣਾ ਚਾਹੀਦਾ।
Boating Point Shri Chamkaur Sahib, ਬਹੁਤ ਸੋਹਣੀ ਕੁਦਰਤ। ਤੇ ਇੱਧਰ ਨੂੰ ਵੀ ਥੋੜਾ ਜਿਹਾ ਘੁਮਾ ਦਈਏ ਆਪਾਂ ਪਿਛਲੀ ਸਾਈਡ ਨੂੰ ਵੀ। ਵਾਹ ਜੀ ਵਾਹ,
ਬੱਤੀਆਂ ਦਿਖਾ ਦੇ ਉਹ ਸੀ ਕਲੋਜ਼ ਮਾਰ ਦੇ ਓਏ।
ਕਿੱਥੇ ਜੀ?
ਉਹ ਵਾਹ ਕਿਆ ਸ਼ਾਟ ਹੈ, ਮਾਰ ਦੇ।
ਜ਼ਰੂਰ ਤੁਸੀਂ ਮੈਨੂੰ ਸੰਪਰਕ ਕਰ ਸਕਦੇ ਹੋ ਫੋਟੋ ਸ਼ੂਟ ਕਰਵਾਉਣ ਦੇ ਲਈ, ਫੋਟੋਗ੍ਰਾਫਰੀ ਕਰਾਉਣ ਦੇ ਲਈ, ਐਦਾਂ ਦੇ ਬਲੌਗ ਵੀਡੀਓ ਦੇ ਜਿਹੜੇ ਬਣਾਉਣ ਦੇ ਲਈ। ਮੇਰਾ ਫੋਟੋਗ੍ਰਾਫਰੀ ਦਾ ਵੀ ਕੰਮ ਹੈ, ਬਲੌਗ ਬਣਾਉਣ ਦਾ ਵੀ ਕੰਮ ਹੈ ਜੀ। ਵਾਹ ਵੀ ਵਾਹ, ਜਿਹੜੀ ਬੋਟ ਨੇ ਸਪੀਡ ਸੌ ਦੀ ਫੜ ਲਈ ਹੈ, ਲਓ ਪੂਰੀ ਬੱਲੇ ਬੱਲੇ ਕਰਵਾ ਰਹੀ ਹੈ ਬੋਟ। ਤੁਸੀਂ ਵੀ ਸਾਰੇ ਆਓ, ਗਰਮੀ ਦੀ ਛੁੱਟੀਆਂ ਚੱਲ ਰਹੀਆਂ, ਲਓ ਇੱਥੇ ਜ਼ਿੰਦਗੀ ਦੇ ਨਜ਼ਾਰੇ। ਬਹੁਤ ਸੋਹਣੀ ਕੁਦਰਤ ਤੇ ਕੁਦਰਤ ਦੇ ਨਜ਼ਾਰੇ। ਲਓ ਵੀ ਸਾਹਮਣੇ ਮੋਰ ਵੀ ਖੜਾ ਦੇਖ ਰਿਹਾ ਸਾਨੂੰ। ਵਾਹ ਵੀ ਵਾਹ, ਬਹੁਤ ਸੋਹਣੀ ਕੁਦਰਤ ਆ ਤੇ ਵੱਖਰੀ ਨਜ਼ਾਰੇ ਜਿਹੜੇ ਇੱਥੇ ਆਉਂਦੇ ਆ ਭਾਈ। ਇੱਕ ਵਾਰ ਆ ਕੇ ਦੇਖੋ ਬੋਟਿੰਗ ਪੁਆਇੰਟ ਦੇ ਉੱਪਰ, ਲੈ ਕੇ ਦੇਖੋ ਜ਼ਿੰਦਗੀ ਦੇ ਨਜ਼ਾਰੇ। ਇਹ ਰਾਈਡ ਦਾ ਅਸੀਂ ਤਿੰਨ ਜਣਿਆਂ ਦਾ ਛੇ ਸੌ ਰੁਪਇਆ ਪੇ ਕੀਤਾ ਸੀ। ਤੁਸੀਂ ਪ੍ਰੀ ਵੈਡਿੰਗ ਕਰਾਉਣ ਦੇ ਲਈ, ਰਿੰਗ ਸੈਰਮਨੀ ਕਰਾਉਣ ਦੇ ਲਈ, ਹੋਰ ਵੀ ਜਿਹੜਾ ਸਪੈਸ਼ਲ ਪੈਕੇਜ ਇੱਥੇ ਦਿੱਤਾ ਜਾਂਦਾ ਹੈ, ਉਹਦੇ ਵਿੱਚ ਜਿਹੜਾ ਕਿਸ਼ਤੀ ਨੂੰ ਵੀ ਬੁਲਬੁਲਿਆਂ ਦੇ ਨਾਲ ਸਜਾਇਆ ਜਾਂਦਾ ਹੈ, ਉਹਦਾ ਪ੍ਰਾਈਜ਼ ਜਿਹੜਾ ਪੱਚੀ ਸੌ ਰੁਪਇਆ ਰੱਖਿਆ ਗਿਆ, ਉਹ ਵੀ ਤੁਸੀਂ ਇਹਨਾਂ ਨਾਲ ਜ਼ਰੂਰ ਸੰਪਰਕ ਕਰ ਸਕਦੇ ਹੋ। ਦੇਖੋ ਪਾਣੀ ਦੀਆਂ ਲਹਿਰਾਂ, ਵਾਹ ਜੀ ਵਾਹ, ਕਿਆ ਬਾਤ ਹੈ। ਤੁਸੀਂ ਸਾਰੇ ਆਓ, ਪਰਿਵਾਰ ਸਮੇਤ ਆਓ। ਜਿੰਨੀ ਜ਼ਿਆਦਾ ਗਿਣਤੀ ਹੋਏਗੀ, ਜਿੰਨੀਆਂ ਸੀਟਾਂ ਹੋਣਗੀਆਂ ਕਿਸ਼ਤੀ ਦੇ ਵਿੱਚ, ਉਸ ਹਿਸਾਬ ਦੇ ਨਾਲ ਮੌਕੇ ਤੇ ਜਿਹੜਾ ਵੱਡਾ ਡਿਸਕਾਊਂਟ ਵੀ ਦਿੱਤਾ ਜਾਂਦਾ, ਤੁਸੀਂ ਦੇਖ ਸਕਦੇ ਹੋ। ਸੋ ਬਹੁਤ ਵਧੀਆ ਇਹਨਾਂ ਦਾ ਰੇਟ ਆ। ਤੇ ਉਧਰ ਸੂਰਜ ਵੀ ਜਿਹੜਾ ਛਿਪ ਰਿਹਾ ਹੈ, ਬਹੁਤ ਸੋਹਣਾ ਕੁਦਰਤ ਤੇ ਕੁਦਰਤ ਦਾ ਨਜ਼ਾਰਾ, ਕਿਆ ਬਾਤਾਂ। ਦੇਖੋ ਜੰਪਿੰਗ ਵੀ ਕਰ ਰਹੀ ਹੈ ਜਿਹੜੀ ਕਿਸ਼ਤੀ ਪਾਣੀ ਦੇ ਵਿੱਚ। ਬਹੁਤ ਸੋਹਣੀ ਜਿਹੜੇ ਸਾਡੇ ਵੀਰ ਨੇ ਰਾਈਡ ਕਰਾਈ ਸਾਨੂੰ, ਐਨ ਪੂਰੇ ਪੈਸੇ ਵਸੂਲ ਹੋ ਗਏ। ਗਰਮੀ ਦੀਆਂ ਛੁੱਟੀਆਂ ਚੱਲ ਰਹੀਆਂ, ਮੈਂ ਬੇਨਤੀ ਕਰਾਂਗਾ ਵੀ ਸਾਰੇ ਜ਼ਰੂਰ ਜਿਹੜੇ ਜਿਹੜੇ ਵੀ ਸ਼ਹੀਦਾਂ ਸਿੰਘਾਂ ਦੀ ਪਾਵਨ ਪਵਿੱਤਰ ਧਰਤੀ ਸ਼੍ਰੀ ਚਮਕੌਰ ਸਾਹਿਬ ਆਏ, ਉਹ ਜ਼ਰੂਰ ਥੀਮ ਪਾਰਕ ਦੇਖ ਕੇ ਜਾਇਓ, ਸਾਰੇ ਗੁਰੂ ਘਰਾਂ ਦੇ ਦਰਸ਼ਨ ਕਰਕੇ ਜਾਇਓ। ਇੱਥੇ ਬੋਟਿੰਗ ਪੁਆਇੰਟ ਤੇ ਵੀ ਜਿਹੜਾ ਤੁਸੀਂ ਪਰਿਵਾਰ ਸਮੇਤ ਜ਼ਰੂਰ ਆ ਕੇ ਜਾਇਓ। ਸੋ ਬਹੁਤ ਸੋਹਣਾ ਜਿਹੜਾ ਬੋਟਿੰਗ ਪੁਆਇੰਟ ਆ ਇਹ। ਤੁਸੀਂ ਮੇਰੀ ਹਰ ਵੀਡੀਓ ਨੂੰ ਪਿਆਰ ਦਿੰਦੇ ਹੋ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਤੇ ਤੁਸੀਂ ਮੈਨੂੰ ਬਤੌਰ ਐਂਕਰ ਵੀ ਜਿਹੜਾ ਬਹੁਤ ਪਿਆਰ ਦੇ ਰਹੇ ਹੋ, ਪੰਜਾਬ, ਹਿਮਾਚਲ, ਹਰਿਆਣਾ, ਦਿੱਲੀ, ਯੂਪੀ, ਬਹੁਤ ਤੁਸੀਂ ਪਿਆਰ ਦਿੱਤਾ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਜਰੂਰ ਤੁਸੀਂ ਮੈਨੂੰ ਫੇਸਬੁੱਕ, ਇੰਸਟਾਗ੍ਰਾਮ, YouTube channel ਤੇ ਸਬਸਕ੍ਰਾਈਬ ਕਰ ਲਓ।
ਆਣੀ ਨੂੰ ਦੇ ਦੇਗਾ ਯਾਰ ਉਹਨਾਂ ਨੇ ਮੈਂ ਕੋਈ ਚੱਕਰ ਨਹੀਂ। ਇਹ ਰੋਪੜ ਨਾਲ ਕਹਿੰਦਾ ਮੈਂ ਕੋਈ ਠੀਕ ਆ ਉਹ ਆਇਆ ਕਿਤੇ ਚੱਲ
ਲਓ ਜੀ, ਅਸੀਂ ਲੱਗਣ ਲੱਗੇ ਹਾਂ ਹੁਣ ਕਿਨਾਰੇ ਦੇ ਉੱਤੇ। ਤੁਸੀਂ ਵੀ ਆਓ ਸਾਰੇ ਪਰਿਵਾਰ ਸਮੇਤ ਤੇ ਲਓ ਜ਼ਿੰਦਗੀ ਦੇ ਨਜ਼ਾਰੇ, ਬੋਟਿੰਗ ਪੁਆਇੰਟ ਦੇ ਨਜ਼ਾਰੇ ਸ਼੍ਰੀ ਚਮਕੌਰ ਸਾਹਿਬ ਦੇ ਵਿੱਚ। ਸੋ ਇਸ ਕਿਸ਼ਤੀ ਡਰਾਈਵਰ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਸਾਨੂੰ ਬੈਂਚ ਵੀ ਇਹਨੇ ਜਿਹੜਾ ਕਿਸ਼ਤੀ ਦੇ ਵਿੱਚ ਮੁਹੱਈਆ ਕਰਵਾਇਆ, ਬਹੁਤ ਧੰਨਵਾਦ ਆ। ਸਾਡੀ ਦਸ ਮਿੰਟ ਦੀ ਰਾਈਡ ਜਿਹੜੀ ਪੂਰੀ ਹੋ ਚੁੱਕੀ ਹੈ, ਹੁਣ ਅਸੀਂ ਜਾ ਰਹੇ ਹਾਂ ਘਰਾਂ ਨੂੰ। ਤੁਸੀਂ ਸਾਰੇ ਜ਼ਰੂਰ ਆਇਓ Boating Point Shri Chamkaur Sahib ਦੇ ਵਿੱਚ। ਇੱਥੇ ਬਹੁਤ ਸੋਹਣੀਆਂ ਸੋਹਣੀਆਂ ਜਿਹੜੇ ਹੋਰ ਵੀ ਕਿਸ਼ਤੀਆਂ ਖੜੀਆਂ। ਆਹ ਕਿਸ਼ਤੀ ਦਾ ਤੁਹਾਨੂੰ ਪਤਾ ਹੀ ਵੀ ਦੋ ਜਣੇ ਬੈਠਦੇ ਆ, ਪਟਾਕੇ ਪੂਰੀ ਬਣਦੀ ਹੈ। ਇਹਦਾ ਜਿਹੜੀ ਸਪੀਡ ਵੀ ਤੁਹਾਨੂੰ ਪਤਾ ਹੀ ਆ ਕਿਸ ਤਰ੍ਹਾਂ ਫੜ ਲੈਂਦੀ ਆ ਭਾਈ। ਬਾਹਰਲੇ ਦੇਸ਼ਾਂ ਵਿੱਚ ਆਪਾਂ ਦੇਖੀ ਆ, ਅੱਜ ਉਰੇ ਦੇਖ ਰਹੇ ਆ। ਸੋ ਬਹੁਤ ਸੋਹਣੀ ਕਿਸ਼ਤੀ ਇਹ ਖੜੀ ਹੈ। ਪਰਿਵਾਰ ਸਮੇਤ ਆਓ, ਜ਼ਰੂਰ ਆਓ, ਜੂਨ ਦੀਆਂ ਛੁੱਟੀਆਂ ਚੱਲ ਰਹੀਆਂ, ਸਾਰੇ ਜ਼ਿੰਦਗੀ ਦੇ ਨਜ਼ਾਰੇ ਲਓ। ਤੇ ਇਸ ਵੀਰ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵੀਡੀਓ ਜ਼ਰੂਰ ਸ਼ੇਅਰ ਕਰ ਦਿਓ, ਮੈਨੂੰ ਫੋਲੋ ਕਰ ਲਿਓ, YouTube ਤੇ ਸਬਸਕ੍ਰਾਈਬ ਕਰ ਲਿਓ, Instagram ਤੇ ਫੋਲੋ ਕਰ ਲਿਓ, Facebook ਤੇ ਫੋਲੋ ਕਰ ਲਿਓ।